ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਮੂਸਾ ਬ੍ਰਾਂਚ ਹੈ ਜਿਹੜਾ, ਉਹਦਾ ਰਜਵਾਹਾ ਬਣਿਆ ਹੋਇਆ। ਆਹ ਦੇਖੋ ਤੁਸੀਂ ਜਿਹੜਾ ਇਹਦਾ ਮਟੀਰੀਅਲ, ਇਹਦੇ ਵਿੱਚ ਕਿੰਨਾ ਘਟੀਆ ਮਟੀਰੀਅਲ ਲੱਗਿਆ ਹੋਇਆ। ਆਹ ਸਲੈਬ ਦੇਖਿਓ ਕਿੰਨੀ ਪਤਲੀ ਸਲੈਬ ਹੈਗੀ। ਇਹ ਜਿਵੇਂ ਪਾਰਲੇ ਜੀ ਦੇ ਬਿਸਕਟ ਵਾਲਾ ਕੰਮ ਹੈ ਕਿ ਆਪਾਂ ਚਾਹ ਦੇ ਕੱਪ 'ਚ ਡੁਬਾਉਣ ਦੀ ਲੋੜ ਨਹੀਂ ਪੈਂਦੀ, ਦੰਦਾਂ ਦੇ ਕੋਲੇ ਕਰੋ ਵੈਸੇ ਹੀ ਭੁਰ ਜਾਂਦਾ। ਇਹ ਹੁਣ ਸਰਕਾਰ ਦੀ ਸਮਝ ਨਹੀਂ ਆਉਂਦੀ ਜਾਂ ਪ੍ਰਸ਼ਾਸਨ ਦੀ ਕਹਿ ਲਓ ਜਾਂ ਸੰਬੰਧਿਤ ਅਧਿਕਾਰੀਆਂ ਦੀ ਜਾਂ ਠੇਕੇਦਾਰਾਂ ਦੀ, ਕਿਹਦੀ ਮਿਲੀ ਭੁਗਤ ਹੈ ਕਿ ਬਿਸਕੁਟਾਂ ਵਰਗੇ ਆ ਜਿਹੜੇ ਆਪਣੇ ਰਜਵਾਹੇ, ਜਿਹਨੂੰ ਸੂਆ ਕਹਿੰਦੇ ਪਿੰਡਾਂ 'ਚ ਦੇਸੀ ਸ਼ਬਦ, ਇਹ ਪਹਿਲਾਂ ਇੱਟਾਂ ਦਾ ਬਣਿਆ ਹੋਇਆ ਸੀ। ਇਹਦੇ ਨਾਲੋਂ ਕਾਫੀ ਹੱਦ ਤੱਕ ਚੰਗਾ ਸੀ, ਘੱਟੋ ਘੱਟ ਉਹ 50-60 ਸਾਲ ਪਹਿਲਾਂ, ਮੈਂ ਗਲਤ ਨਾ ਹੋਵਾਂ ਤਾਂ ਪਹਿਲਾਂ ਬਣਿਆ ਹੋਇਆ ਸੀ। ਇਸ ਰਜਵਾਹੇ ਦੇ ਟੁੱਟਣ ਕਾਰਨ ਸਾਹਮਣੇ ਤੁਸੀਂ ਸੀਨ ਦੇਖੋ, ਇੱਥੇ 25 ਏਕੜ ਦਾ ਟੱਕ ਹੈ, ਰਜਿੰਦਰ ਸਿੰਘ ਮਾਖਾ ਜਿਹੜੇ ਦਰਾਕੇ ਆ, ਇਹ ਉਹਨਾਂ ਦਾ। ਇਹਦੇ ਵਿੱਚ ਉਹਨਾਂ ਦੀ ਮੂੰਗੀ ਦੀ ਫਸਲ ਵੀ ਖਤਮ ਹੋ ਗਈ, ਇਹਦੇ ਵਿੱਚ ਉਹਨਾਂ ਦਾ ਹਰਾ ਚਾਰਾ ਵੀ ਗਿਆ, ਸਬਜ਼ੀ ਵੀ ਗਈ। ਇਹ ਟੁੱਟਣ ਦਾ ਕਾਰਨ ਕੁਛ ਆ ਵੀ ਹੈ, ਜਿਹੜਾ ਸੈਫਨ ਬਣਿਆ ਨਾ, ਪੁਲੀ ਤੁਸੀਂ ਪਿੱਛੇ ਦੇਖੀ ਆ, ਇਹਨੂੰ ਸੈਫਨ ਬੋਲਦੇ ਆ। ਇਹ ਪੁਲੀ ਦੇ ਵਿੱਚ ਕੂੜਾ ਕਰਕਟ, ਦਰਖਤਾਂ ਦੇ ਡਾਹਣੇ ਇਹ ਫਸ ਜਾਂਦੇ ਆ, ਇਹਦੀ ਸਪਲਾਈ ਨਹੀਂ ਹੁੰਦੀ। ਇਹ ਵੀ ਮਹਿਕਮੇ ਦੀ ਗਲਤੀ ਆ ਜਾਂ ਇੱਥੇ ਜਿਹੜੇ ਬੇਲਦਾਰ ਕੰਮ ਕਰਦੇ ਸਫਾਈ ਨਹੀਂ ਪ੍ਰੋਪਰ ਕਰਦੇ। ਦੂਸਰਾ ਜਿਹੜੀ ਇਹਦਾ ਮਟੀਰੀਅਲ ਇਹਦੇ ਵਿੱਚ ਲੱਗਿਆ, ਮਟੀਰੀਅਲ ਦੇ ਨਾਲ ਨਾਲ ਦੇਖੋ ਤੁਸੀਂ, ਮਟੀਰੀਅਲ ਦੇ ਨਾਲ ਨਾਲ ਜਿਹੜੀ ਇਹਦੇ ਥੱਲੇ ਮਿੱਟੀ ਹੈ ਉਹਦੀ ਪ੍ਰੋਪਰ ਕਟਾਈ ਨਹੀਂ ਹੋਈ। ਪਿੰਡ ਵਾਸੀਆਂ ਦਾ ਕਹਿਣਾ ਹੈ, ਜਿਹੜੇ ਜ਼ਮੀਨ ਦੇ ਨਾਲ ਜਿਨ੍ਹਾਂ ਦੀ ਜ਼ਮੀਨ ਲੱਗਦੀ ਹੈ ਕਿਸਾਨਾਂ ਦੀ, ਕਹਿੰਦੇ ਰੋਲਰ ਸੀ ਜਿਹੜਾ, ਜਿਹਨੂੰ ਪਿੰਡਾਂ 'ਚ ਰੋੜੀ ਕੁੱਟ ਕਹਿੰਦੇ ਹੁੰਦੇ, ਉਹ ਕਹਿੰਦੇ ਇੱਕ ਵਾਰ ਘੁੰਮਿਆ ਉੱਥੋਂ ਦੀ। ਉਹ ਹੁਣ ਅਕੋਰਡਿੰਗ ਟੂ ਰੂਲ ਜਾਂ ਅਕੋਰਡਿੰਗ ਟੂ ਠੇਕੇਦਾਰ ਦੇ ਵਿੱਚ ਜਿੰਨੀਆਂ ਵੀ ਟਰਮਸ ਲਿਖੀਆਂ, ਮੈਨੂੰ ਨਹੀਂ ਲੱਗਦਾ ਕਿ ਇੱਕ ਵਾਰ ਲਿਖਿਆ ਹੋਊਗਾ, ਉਹ ਇੱਕ ਵਾਰ ਨਾਲ ਕਦੇ ਵੀ ਉਹ ਨਹੀਂ ਹੁੰਦਾ। ਦੂਜਾ ਟੁੱਟਣ ਦਾ ਕਾਰਨ ਜਿਹੜੀ ਤੁਸੀਂ ਪਰੜੀ ਦੇਖ ਰਹੇ ਹੋ, ਪਰੜੀ ਰਸਤਾ ਕਹਿ ਦਿੰਦੇ ਆ, ਆਹ ਰਸਤਾ ਦਿਖ ਰਿਹਾ ਤੁਹਾਨੂੰ, ਇਹ ਤਾਂ ਬਹੁਤ ਚੌੜਾ ਹੈ, ਟਰੈਕਟਰ ਦੇ ਲਾਂਘੇ ਲਈ ਰਸਤਾ ਹੈ। ਇੱਧਰ ਤਾਂ ਇਹ ਤਾਂ ਨਹੀਂ ਟੁੱਟਦਾ, ਜਿਹੜਾ ਦੂਸਰੇ ਪਾਸੇ ਆ ਉਹ ਇੱਕ ਪਾਸੇ ਸੂਆ ਬਣਿਆ ਹੋਇਆ ਹੈ। ਇੱਧਰ ਦੇਖੋ ਜਗ੍ਹਾ ਕਿੰਨੀ ਹੈ, ਉਧਰ ਜਗ੍ਹਾ ਨਹੀਂ ਹੈਗੀ, ਉਧਰ ਪੈਦਲ ਤੁਰਨ ਵਾਲੀ ਜਗ੍ਹਾ ਹੈ। ਜੇ ਇਹ ਸੈਂਟਰ 'ਚ ਬਣਿਆ ਹੁੰਦਾ, ਹੁਣ ਜਿਵੇਂ ਨਵਾਂ ਬਣਿਆ, ਇਹ ਲਗਭਗ ਜਨਵਰੀ, ਦਸੰਬਰ ਜਨਵਰੀ 'ਚ ਬਣਨਾ ਸ਼ੁਰੂ ਹੋਇਆ ਸੀ ਤੇ ਮੇ ਵੀ ਫਰਵਰੀ ਦੇ ਫਸਟ ਵੀਕ ਇਹ ਕੰਪਲੀਟ ਹੋ ਗਿਆ ਸੀ। ਆਹ ਤੁਸੀਂ ਦੇਖੋ ਇਹਦੀ ਪਰੜੀ ਹੈ ਜਿਹੜੀ ਇੱਕ ਪਾਸੇ ਵੱਧ ਹੈ, ਇੱਕ ਪਾਸੇ ਨਾ ਮਾਤਰ ਹੈ। ਇਹਦਾ ਟੁੱਟਣ ਦਾ ਕਾਰਨ ਇਹ ਵੀ ਆਹ ਮੂੰਗੀ ਦੀ ਫਸਲ ਦੇਖੋ ਤੁਸੀਂ ਕਿੱਦਾਂ ਡੁੱਬੀ ਹੋਈ ਇਸ ਰਜਵਾਹੇ ਦੇ ਟੁੱਟਣ ਕਾਰਨ। ਉਦੋਂ ਇਸ ਤੋਂ ਇਲਾਵਾ ਜਿੰਨੇ ਪਿੰਡ ਇਹ ਤੇ ਲੱਗਦੇ ਆ, ਜਵਾਹਰਕੇ ਤੋਂ ਲੈ ਕੇ ਸਾਰੇ ਪਿੰਡ, ਆਪਾਂ ਜਵਾਹਰਕੇ ਕਹਿ ਲਈਏ, ਗਾਗੋਵਾਲ, ਮਾਖਾ, ਰਾਪਰ, ਟਾਂਡੀਆਂ, ਤਾਂ ਉਹ ਪਿੰਡਾਂ ਦੇ ਵਿੱਚ ਪਾਣੀ ਹੈ ਜਿਹੜਾ ਪੀਣ ਵਾਲਾ ਕੰਟੈਮੀਨੇਟਡ ਵਾਟਰ ਹੈ, ਗਰਾਊਂਡ ਵਾਟਰ ਖਰਾਬ ਆ। ਉਹ ਸਾਹਮਣੇ ਤਿੰਨ ਕੋਠੀਆਂ ਜ਼ਿਮੀਂਦਾਰਾਂ ਦੀਆਂ, ਘੱਟੋ ਘੱਟ ਜਿਹਦੀ ਕਰੋੜ ਸਵਾ ਕਰੋੜ ਰੁਪਇਆ ਲੱਗਿਆ, ਉਹ ਕੋਠੀਆਂ ਦੇ ਨਾਲ ਪਾਣੀ ਲੱਗ ਗਿਆ। ਆਹ ਮਾਖੇ ਪਿੰਡ ਦੇ ਘਰ ਹੈ, ਉਹਨਾਂ ਦੇ ਨਾਲ ਪਾਣੀ ਲੱਗ ਗਿਆ, ਇਹ ਡਿੱਗਣਗੇ ਅਕਸਰ। ਆਹ ਦੇਖੋ ਬੁਰਾ ਹਾਲ। ਆਹ ਪਿੰਡ, ਆਹ ਮਾਖਾ ਪਿੰਡ ਤੁਸੀਂ ਦੇਖ ਰਹੇ ਹੋ, ਜਿਹੜਾ ਮਾਖਾ ਪਿੰਡ ਆ, ਕਹਿੰਦੇ ਕਿਵੇਂ ਕੰਧਾਂ ਦੇ ਨਾਲ ਪਾਣੀ ਲੱਗਦਾ।
ਆ ਦੇਖੋ ਸਾਰੀ ਇਹਦੀ ਭਰਪਾਈ ਵੀ ਫਿਰ ਠੇਕੇਦਾਰ ਨੂੰ ਪੈਣੀ ਚਾਹੀਦੀ ਹੈ, ਜਾਂ ਜੇ ਠੇਕੇਦਾਰ ਦੀ ਨਹੀਂ ਗਲਤੀ ਜਾਂ ਫਿਰ ਇਹ ਡਿਪਾਰਟਮੈਂਟ ਨੂੰ ਪੈਣੀ ਚਾਹੀਦੀ ਹੈ। ਤੇ ਜੇ ਘਰ ਨੁਕਸਾਨ ਹੁੰਦਾ, ਘਰ ਡਿੱਗਦੇ ਹੈ, ਫਸਲਾਂ ਡੁੱਬੀਆਂ, ਕੋਈ ਕਿਸੇ ਦੀ ਪੌ ਡੁੱਬੀ ਹੈ, ਹਰਾ ਚਾਰਾ ਡੁੱਬਿਆ, ਉਹਦੀ ਭਰਪਾਈ ਫਿਰ ਕੌਣ ਕਰੂਗਾ? ਜਾਂ ਠੇਕੇਦਾਰ ਕਰੇ ਜਾਂ ਸੰਬੰਧਿਤ ਅਧਿਕਾਰੀ ਕਰਨ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਬਣਿਆ। ਪੀਣ ਵਾਲਾ ਪਾਣੀ ਦੀ ਕਿੱਲਤ ਆਊਗੀ। ਪਹਿਲਾਂ ਤਾਂ ਇਹ ਕਣਕਾਂ ਵੇਲੇ ਸੂਆ ਬਣਿਆ, ਕਣਕਾਂ ਨੂੰ ਨਹਿਰੀ ਪਾਣੀ ਮਸੀਂ ਇੱਕ ਲੱਗਿਆ ਹੋਊਗਾ, ਸਾਰੀਆਂ ਮਤਲਬ ਟਿਊਬਵੈੱਲਾਂ ਨਾਲ ਜਿਹੜੀਆਂ ਪਲੀਆਂ, ਉਹਦੇ ਵਿੱਚ ਝਾੜ ਦਾ 10 ਤੋਂ 15 ਮਣ ਫਰਕ ਪੈ ਗਿਆ।
ਪੱਥਰ ਬਣੇ ਬਾਣਾਂ ਦੇ ਵਿੱਚ। ਹੁਣ ਪਨੀਰੀ ਵੀ ਕਿਸਾਨ ਬਹੁਤੇ ਨੇ ਬੀਜੀ ਹੈ ਤੇ ਬੀਜਣਗੇ ਵੀ, ਉਹਨਾਂ ਵਿੱਚ ਪਨੀਰੀ ਵੀ ਉਸ ਤਰ੍ਹਾਂ ਨਾਲ
ਹੁਣ ਉਹ ਵਾਹਣ ਪੱਥਰ ਬਣ ਗਏ, ਹੁਣ ਉਹਦੇ ਵਿੱਚ ਜਿਹੜਾ ਫਟਾਰ ਨਹੀਂ ਕਰੂਗੀ। ਇਹ ਸੂਆ ਤੀਜੀ ਵਾਰ ਟੁੱਟਿਆ, ਜੇ ਆਪਾਂ ਕਹਿ ਲਈਏ ਦੋ ਵਾਰ ਪਹਿਲਾਂ ਟੁੱਟ ਗਿਆ, ਉਦੋਂ ਦੋਨੇ ਵਾਰ ਜ਼ਿਮੀਂਦਾਰਾਂ ਸਿਰ ਲੱਗਿਆ ਕਿ ਕਿਸਾਨਾਂ ਨੇ ਪਾਈਪਲਾਈਨ ਲੰਘਾਈ ਹੈ ਥੱਲੇ ਦੀ, ਪਰ ਕਟਾਈ ਤਾਂ ਮਹਿਕਮੇ ਦੀ ਬਣਦੀ ਹੈ, ਕਿਸਾਨ ਮਨਜ਼ੂਰੀ ਬਿਨਾਂ ਪਾਈਪਲਾਈਨ ਕਿਵੇਂ ਲੰਘਾ ਲੈਣਗੇ? ਇੱਥੇ ਤਾਂ ਪਾਈਪਲਾਈਨ ਵੀ ਹੈ ਨਹੀਂ। ਆਹ ਦੇਖੋ ਤੁਸੀਂ ਸਲੈਬ ਦੇਖੋ ਕਿਹੜੇ ਢੰਗ ਨਾਲ ਪਾਈ ਹੋਈ, ਪੂਰੀ ਤਰ੍ਹਾਂ ਇਹਦੀ ਕਟਾਈ ਨਹੀਂ ਹੋਈ, ਪ੍ਰੋਪਰ ਇਹਦੇ ਵਿੱਚ ਜਿਹੜਾ ਮਟੀਰੀਅਲ ਹੈ ਉਹ ਨਹੀਂ ਪਾਇਆ ਗਿਆ। ਆਹ ਤੁਸੀਂ ਤਸਵੀਰਾਂ ਦੇਖੋ ਮਾਖੇ ਪਿੰਡ ਦੀ ਫਿਰਨੀ ਦੀਆਂ ਕਹਿ ਸਕਦੇ ਆਪਾਂ, ਇਹ ਨਾਲ ਫਿਰਨੀ ਦੇ ਨਾਲ ਨਾਲ ਪਾਣੀ ਲੱਗ ਗਿਆ। ਇਸ ਰੁੱਤ ਦੇ ਵਿੱਚ ਪਾਣੀ ਤਾਂ ਮਸਾਂ ਮਿਲਦਾ ਲੋਕਾਂ ਨੂੰ, ਇਹ ਪਾਣੀ ਜਿਹੜਾ ਵੇਸਟੇਜ ਗਿਆ ਇਹਦਾ ਜ਼ਿੰਮੇਵਾਰ ਕੌਣ ਹੈ? ਕੋਈ ਅਧਿਕਾਰੀ ਗੱਲ ਨਹੀਂ ਸੁਣਦਾ। ਇਹ ਮਾਖੇ ਦੇ ਜ਼ਿਮੀਂਦਾਰ ਕਹਿੰਦੇ ਕਿ ਅਸੀਂ ਅਧਿਕਾਰੀਆਂ ਨੂੰ ਕਿਹਾ ਸੀ ਕਿ ਸਾਡੀ ਜਿਹੜਾ ਪੁਲ ਬਣਿਆ ਉਹਦੇ ਥੱਲੇ ਵਿਚਾਲੇ ਜਿਹੜੀ ਪੁਲੀ ਉਹ ਪੁਲੀ ਕੱਢ ਦਿਓ ਜਾਂ ਪੁਲ ਨਵਾਂ ਬਣਾ ਦਿਓ, ਤੇ ਕਹਿੰਦੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਨਾ ਉਹ ਸੈਫਨਾਂ ਦੀ ਸਫਾਈ ਹੁੰਦੀ ਹੈ ਜਿੱਥੋਂ ਦੀ ਬਲੌਕੇਜ ਹੁੰਦੀ ਹੈ। ਆਹ ਪੁਲ ਦੇ ਥੱਲੇ ਜਿਹੜੀ ਬਲੌਕੇਜ ਹੋਈ ਹੈ, ਇੱਕ ਕਾਰਨ ਇਹਦਾ ਇਹ ਹੈ, ਦੂਜਾ ਘਟੀਆ ਮਟੀਰੀਅਲ।